ਹਾਂਜੀ, ਅਸੀਂ ਖੜੇ ਹਾਂ ਅੱਜ ਪਿੰਡ ਭਾਈ ਰੂਪਾ ਵਿਖੇ, ਜਿੱਥੇ ਕਿ ਕੁਝ ਦਿਨ ਪਹਿਲਾਂ ਗੁਰਵਿੰਦਰ ਸਿੰਘ ਬੱਜਰ, ਜੋ ਕਿ ਨਸ਼ਾ ਵਿਰੋਧੀ ਐਕਸ਼ਨ ਕਮੇਟੀ ਦਾ ਸਰਗਰਮ ਮੈਂਬਰ ਸੀਗਾ, ਉਸ ਦੀ ਗੁੰਮਟੀ ਰੋਡ ਤੇ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ, ਜੋ ਕਿ ਮਾਪਿਆਂ ਦਾ ਇਕਲੌਤਾ ਪੁੱਤਰ ਸੀਗਾ, ਜਿਸ ਦੀ ਯਾਦ ਨੂੰ ਤਾਜ਼ਾ ਰੱਖਦੇ ਹੋਏ ਨਸ਼ਾ ਵਿਰੋਧੀ ਐਕਸ਼ਨ ਕਮੇਟੀ ਵੱਲੋਂ ਅਤੇ ਨਗਰ ਪੰਚਾਇਤ ਭਾਈ ਰੂਪਾ ਤੇ ਪਿੰਡ ਦੀਆਂ ਪੰਚਾਇਤਾਂ, ਪੰਚ, ਸਰਪੰਚ ਅਤੇ ਐਮ ਸੀ ਸਾਹਿਬਾਨਾਂ ਅਤੇ ਪਿੰਡ ਦੇ ਮੋਹਤਵਾਰਾਂ ਦੇ ਸਹਿਯੋਗ ਨਾਲ ਆ ਜਿਹੜਾ ਇਹ ਉਹਦੀ ਯਾਦ ਦੇ ਵਿੱਚ ਆ ਜਿਹੜਾ ਉਸੇ ਜਗ੍ਹਾ ਤੇ ਗੇਟ ਲਾਇਆ ਗਿਆ ਹੈਗਾ। ਤੁਹਾਨੂੰ ਅਸੀਂ ਦਿਖਾਉਣੇ ਆ, ਜੋ ਕਿ ਗੁਰਵਿੰਦਰ ਸਿੰਘ ਬੱਜਰ ਆ ਜਿਹੜਾ ਉਹ ਨਸ਼ਾ ਵਿਰੋਧੀ ਐਕਸ਼ਨ ਕਮੇਟੀ ਦਾ ਸਰਗਰਮ ਮੈਂਬਰ ਸੀ। ਉਹਦਾ ਬਹੁਤ ਵੱਡਾ ਯੋਗਦਾਨ ਰਿਹਾ ਇਸ ਕਮੇਟੀ ਦੇ ਉੱਪਰ। ਇਸ ਕਰਕੇ ਉਸ ਦੀ ਯਾਦ ਨੂੰ ਤਾਜ਼ਾ ਰੱਖਦੇ ਹੋਏ ਅੱਜ ਇਹ ਗੇਟ ਆ ਜਿਹੜਾ ਲਗਾਇਆ ਗਿਆ ਗਾ। ਆਪਾਂ ਤੁਹਾਨੂੰ ਗੇਟ ਦਿਖਾਉਣੇ ਆ ਤੇ ਆਪਾਂ ਗੱਲ ਕਰਦੇ ਆ ਨਸ਼ਾ ਵਿਰੋਧੀ ਐਕਸ਼ਨ ਕਮੇਟੀ ਦੇ ਆਗੂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ ਬਾਈ ਐਮ ਸੀ ਸਾਹਿਬ, ਕੀ ਹਾਲ ਹੈ? ਜਿਹੜਾ ਆਪਾਂ ਇਹ ਗੇਟ ਲਵਾਇਆ ਜੀ ਅੱਜ, ਇਹ ਆਪਾਂ ਕਿਵੇਂ ਲਵਾਇਆ ਜੀ, ਕਿਹਦੀ ਯਾਦ ਵਿੱਚ ਲਵਾਇਆ ਜੀ?
ਇਹ ਗੁਰਵਿੰਦਰ ਸਿੰਘ ਦੀ ਯਾਦ ਵਿੱਚ ਗੇਟ ਆਪਾਂ ਲਾਇਆ ਹੈ। ਉਹ ਆਪਣੀ ਨਸ਼ਾ ਛਡਾਊ ਕਮੇਟੀ ਦਾ ਬਹੁਤ ਸਰਗਰਮ ਮੈਂਬਰ ਸੀ, ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਉਹਦੀ ਯਾਦ ਨੂੰ ਤਾਜ਼ਾ ਰੱਖਣ ਦੀ ਖਾਤਰ ਇਹ ਆਪਾਂ ਗੇਟ
ਕਮੇ- ਅ, ਕੱਟੀ ਗਈ ਜੀ ਇੱਕ, ਚੱਲੀ। ਅੱਛਾ ਜੀ,
ਗੇਟ ਲਾਇਆ।
ਠੀਕ ਹੈ ਜੀ। ਇਹ ਜਿਹੜਾ ਗੁਰਵਿੰਦਰ ਸਿੰਘ ਬੱਜਰ ਸੀਗਾ ਜੀ, ਉਹ ਨਸ਼ਾ ਵਿਰੋਧੀ ਐਕਸ਼ਨ ਕਮੇਟੀ ਦਾ ਮੈਂਬਰ ਵੀ ਰਿਹਾ ਕਹਿੰਦੇ ਸਰਗਰਮ ਜੀ।
ਹਾਂਜੀ ਹਾਂਜੀ, ਸਰਗਰਮ ਮੈਂਬਰ ਸੀਗਾ।
ਇਹ ਮਾਪਿਆਂ ਦਾ ਇਕਲੌਤਾ ਪੁੱਤਰ ਸੀਗਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਉਸ ਦੀ ਯਾਦ ਵਿੱਚ ਇਹ ਜਿਹੜਾ ਗੇਟ ਆ ਜੀ, ਇਹ ਕਿਹਦੇ ਸਹਿਯੋਗ ਨਾਲ ਲਾਇਆ ਗਿਆ ਜੀ?
ਇਹ ਸਾਰੇ ਨਗਰ ਪੰਚਾਇਤ ਭਾਈ ਰੂਪਾ, ਪੰਚ ਸਰਪੰਚ ਦੇ ਸਹਿਯੋਗ ਨਾਲ
ਪਰਿਵਾਰ ਦੀ ਮੌਜੂਦਗੀ ਦੇ ਵਿੱਚ ਇਹ ਗੇਟ ਆ ਜਿਹੜਾ ਲਗਾਇਆ ਗਿਆ ਗਾ ਉਸ ਦੀ ਯਾਦ ਨੂੰ ਤਾਜ਼ਾ ਰੱਖਣ ਖਾਤਰ।
ਪਰਿਵਾਰ ਦੀ। ਹਾਂਜੀ ਹਾਂ।
ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਖੜੇ ਨੇ। ਉਹਨਾਂ ਦੀ ਮੌਜੂਦਗੀ ਦੇ ਵਿੱਚ ਆ ਜਿਹੜਾ ਇਹ ਨ- ਨਸ਼ਾ ਵਿਰੋਧੀ ਐਕਸ਼ਨ ਕਮੇਟੀ ਅਤੇ ਨਗਰ ਪੰਚਾਇਤ, ਪਿੰਡ ਦੀਆਂ ਪੰਚਾਇਤਾਂ, ਪੰਚ, ਸਰਪੰਚ, ਐਮ ਸੀ ਸਾਹਿਬਾਨ ਅਤੇ ਪਿੰਡ ਦੇ ਸਹਿਯੋਗ ਨਾਲ ਆ ਜਿਹੜਾ ਉਪਰਾਲਾ ਬਹੁਤ ਵਧੀਆ ਕੀਤਾ ਗਿਆ ਗਾ ਉਹਦੀ ਯਾਦ ਨੂੰ ਤਾਜ਼ਾ ਰੱਖਣ ਦੀ ਖਾਤਰ। ਤੇ ਆਪਾਂ ਗੱਲਬਾਤ ਕਰਦੇ ਹਾਂ ਸਰਪੰਚ ਸਾਹਿਬ ਓਂਕਾਰ ਸਿੰਘ ਬਰਾੜ ਸਾਹਿਬ ਨਾਲ। ਹਾਂਜੀ ਬਰਾੜ ਸਾਹਿਬ ਜੀ, ਇਹ ਜਿਹੜਾ ਗੇਟ ਬਣਾਇਆ ਜੀ,
ਇਹ ਗੁਰਵਿੰਦਰ ਸਿੰਘ ਦੀ ਯਾਦ ਵਿੱਚ ਬਣਾਇਆ ਜੀ। ਇਹ ਆਪਣੀ ਜਿਹੜੀ ਕਮੇਟੀ ਹੈ ਜੀ, ਨਸ਼ਾ ਛੁ- ਛ- ਛਡਾਊ ਕਮੇਟੀ ਹੈ, ਉਹਦਾ ਬਹੁਤ ਵਧੀਆ ਨੌਜਵਾਨ ਮੁੰਡਾ ਸੀ ਆਗੂ।
ਤੇ ਮਾਪਿਆਂ ਦਾ ਇਕਲੌਤਾ ਪੁੱਤਰ।
ਠੀਕ
ਇਸ ਦੀ ਗੁੰਮਟੀ ਰੋਡ ਤੇ ਸੜਕ ਹਾਦਸੇ ਵਿੱਚ ਮੌਤ ਹੋ ਗਈ। ਜਿਹੜਾ ਇਹ ਗੇਟ ਲਾਇਆ ਸਿਰਫ ਉਹਦੀ ਯਾਦ ਦੇ ਵਿੱਚ ਵੀ ਇਹ ਮੁੰਡਾ ਬਹੁਤ ਸਿਆਣਾ ਤੇ ਸੂਝਵਾਨ ਸੀਗਾ, ਇਹਦੀ ਯਾਦ ਵਿੱਚ ਬਣਾਇਆ ਗੇਟ ਤੇ ਮਾਪਿਆਂ ਦਾ ਸਹਿਯੋਗ ਤੇ ਸਾਡੇ ਪਿੰਡ ਦੇ ਸਰਪੰਚ, ਮੈਂਬਰ ਸਾਹਿਬਾਨ, ਨੰਬਰਦਾਰ, ਐਮ ਸੀ ਤੇ ਹੋਰ ਪਿੰਡ ਦੇ ਪਤਵੰਤੇ ਸੱਜਣ ਸਾਰਿਆਂ ਦੇ ਸਹਿਯੋਗ ਨਾਲ ਬਣਾਇਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਇਹਦੇ ਵਿੱਚ ਗੁਰਵਿੰਦਰ ਸਿੰਘ ਦੇ ਪਿਤਾ ਵੀ ਖੜੇ ਨੇ, ਜੂਪਾ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ।
ਅਸੀਂ ਤਾਂ ਜੀ ਬਹੁਤ ਬਹੁਤ ਇਹ ਨਗਰ ਦਾ ਧੰਨਵਾਦ ਕਰਦੇ ਹਾਂ ਜੀ। ਸਾਡਾ ਸਾਰਿਆਂ ਨੇ ਸਹਿਯੋਗ ਦਿੱਤਾ ਜੀ, ਸਾਨੂੰ ਹੌਸਲਾ ਦਿੱਤਾ ਜੀ ਅਤੇ ਸਾਡੇ ਨਾਲ ਹੀ ਖੜ੍ਹੇ ਆ ਜੀ ਸਾਰੀ ਜ਼ਿੰਦਗੀ। ਬਸ ਇਹਨਾਂ ਨੂੰ ਸਾਡੇ ਜ਼ਿਆਦਾ ਫਿਕਰ ਹੈ ਜੀ। ਇਹੀ ਕਹਿੰਦੇ ਹਾਂ ਜੀ ਅਸੀਂ ਆਣੇ ਸਾਡੀ ਬਰਾਬਰ ਦੀ ਬਾਂਹ ਹੈ ਜੀ ਸਾਰੇ ਪਰਿਵਾਰ।
ਚਲੋ, ਜਿਹੜਾ ਬੱਚੇ ਦੀ ਮੌਤ ਹੋਈ ਆ ਉਹ ਤਾਂ ਨਹੀਂ ਦੁਬਾਰਾ ਵਿਚਾਰਾ ਆ ਸਕਦਾ, ਪਰ ਜਿਹੜੀ ਉਹਦੀ ਯਾਦ ਨੂੰ ਤਾਜ਼ਾ ਰੱਖਣ ਖਾਤਰ ਅੱਜ ਨਸ਼ਾ ਵਿਰੋਧੀ ਐਕਸ਼ਨ ਕਮੇਟੀ ਭਾਈ ਰੂਪਾ ਵੱਲੋਂ ਉਪਰਾਲਾ ਕੀਤਾ ਗਿਆ, ਗੇਟ ਲਗਾਇਆ ਗਿਆ ਗਾ, ਇਹਦੇ ਨਾਲ ਸਾਰੀ ਉਮਰ ਉਹਦੀ ਜਿਹੜੀ ਯਾਦ ਆ ਉਹ ਤਾਜ਼ਾ ਰਹੂਗੀ।
ਹਾਂਜੀ,
ਇਹਨੂੰ ਕਿਵੇਂ ਦੇਖਦੇ ਹੋ ਜੀ?
ਇਹਨੂੰ ਅਸੀਂ ਠੀਕ ਦੇਖਦੇ ਹਾਂ ਜੀ। ਸਾਨੂੰ ਇਹ ਬਹੁਤ ਵਧੀਆ ਲੱਗਦਾ ਜੀ ਇਹਨਾਂ ਨੇ ਜਿਹੜਾ ਕਰਿਆ ਹੈਗਾ। ਸਾਨੂੰ ਇੱਕ ਹੌਸਲਾ ਦਿੱਤਾ ਜੀ ਇਹਨਾਂ ਨੇ ਬਹੁਤ ਵੱਡਾ।
ਬਿਲਕੁਲ ਜੀ।
ਸਾਡੇ ਨਾਲ ਬਰਾਬਰ ਦੀ ਬਾਂਹ ਬਣ ਕੇ ਖੜ੍ਹ ਗਏ ਜੀ ਇਹ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਸਾਰੇ ਹੀ ਸਰਪੰਚ, ਪੰਚਾਇਤ ਸਾਰੇ ਆ ਜੀ ਇਹ, ਸਾਰਿਆਂ ਨੇ ਮਦਦ ਕਰੀ ਹੈ ਜੀ ਸਾਡੀ।
ਠੀਕ ਹੈ ਜੀ। ਹਾਂਜੀ, ਆ ਖੜ੍ਹੇ ਜੀ ਸਾਰੇ ਪਿੰਡ ਦੇ ਮੋਹਤਬਾਰ ਪਰਿਵਾਰਕ ਮੈਂਬਰ, ਤੇ ਮੈਂ ਤੁਹਾਡਾ ਆਪਣਾ ਪੱਤਰਕਾਰ ਸੰਜੀਵ ਸਿੰਗਲਾ, ਭਾਈ ਰੂਪਾ, ਪੰਜਾਬੀ ਜਾਗਰਣ।